ਕੀ ਹਾਲ ਆ ਜੀ ਸਾਰਿਆਂ ਦਾ? ਉਮੀਦ ਆ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਡੀ ਚੜ੍ਹਦੀ ਕਲਾ ਬਣਾਈ ਰੱਖੇ, ਸਿਹਤਯਾਬ ਤੁਸੀਂ ਕਾਮਯਾਬ ਰਹੋ। ਅੱਜ ਆਪਾਂ ਗੱਲ ਕਰਾਂਗੇ ਆਪਣੇ ਲੋਕ ਨਾ ਜਿਹੜੇ ਜ਼ਿਆਦਾ ਕਰਕੇ ਪਿੰਡਾਂ ਨਾਲ ਸੰਬੰਧਿਤ ਹੁੰਦੇ ਆ, ਭੋਲੇ ਬਹੁਤ ਹੁੰਦੇ ਆ। ਇਸੇ ਭੋਲੇਪਨ ਦਾ ਨਜਾਇਜ਼ ਫਾਇਦਾ ਚੱਕ ਕੇ ਜਿੰਨੇ ਵੀ ਸਾਧ ਬੂਬਨੇ ਆ, ਉਹ ਬਹੁਤ ਤਰੱਕੀ ਕਰ ਗਏ। ਉਹ ਚਾਹੇ ਚੜ੍ਹਦਾ ਪੰਜਾਬ ਆ, ਚਾਹੇ ਲਹਿੰਦਾ ਪੰਜਾਬ ਆ। ਹੁਣ ਉਹਨਾਂ ਸਾਧਾਂ ਦੀ ਤੁਸੀਂ ਜਦੋਂ ਹਿਸਟਰੀ ਦੇਖਦੇ ਆ, ਸਾਰੇ ਛਟੇ ਹੋਏ ਬਦਮਾਸ਼ ਕਿਸਮ ਦੇ ਲੋਕ ਹੁੰਦੇ ਆ। ਉਹਨਾਂ ਨੂੰ ਪਤਾ ਦੁਨੀਆ ਨੂੰ ਕਿੱਦਾਂ ਕਾਬੂ ਕਰਨਾ, ਤੇ ਉਹ ਬਸ ਆਪਣਾ ਧੰਦਾ ਚਲਾਈ ਰੱਖਦੇ ਆ। ਤੇ ਕੁਛ ਕੁ ਬੰਦਿਆਂ ਨੂੰ ਉਹ ਭਰਮਾ ਕੇ, ਲਾਲਚ ਦੇ ਕੇ, ਮਗਰ ਲਾ ਕੇ ਉਹਨਾਂ ਰਾਹੀਂ ਆਪਣਾ ਸਾਰੀ ਜ਼ਿੰਦਗੀ ਐਸ਼ੋ ਆਰਾਮ ਨਾਲ ਕੱਢਦੇ ਆ। ਇਹਨਾਂ ਆਪਣੇ ਵਿੱਚ ਵੀ ਬਹੁਤ ਸਾਰੀਆਂ ਕਮੀਆਂ ਆ। ਅਸੀਂ ਕਿਸੇ ਵੀ ਬੰਦੇ ਦਾ ਪਹਿਰਾਵਾ ਦੇਖ ਕੇ ਜਾਂ ਚਾਰ ਗੱਲਾਂ ਸੁਣ ਕੇ ਭਾਈ ਸਾਹਿਬ ਦਾ ਜਾਂ ਬਾਪੂ ਜੀ ਦਾ ਅਹੁਦਾ ਦੇਣ ਲੱਗੇ ਮਿੰਟ ਮਾਰਦੇ ਆ। ਇੱਕ ਉਹ ਗੁਰਬਖਸ਼ ਸਿੰਘ ਬੈਠਾ ਸੀ ਭੁੱਖ ਹੜਤਾਲ ਤੇ, 5-6 ਸਾਲ ਦੀ ਗੱਲ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਉਹ ਜਦੋਂ ਬੈਠਾ ਸੀ ਭੁੱਖ ਹੜਤਾਲ ਤੇ ਤਾਂ ਇਕੱਲਾ ਗੁਰਬਖਸ਼ ਸਿੰਘ ਸੀਗਾ, ਭਾਈ ਗੁਰਬਖਸ਼ ਸਿੰਘ ਬਣ ਗਿਆ, ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਬਣ ਗਿਆ। ਫਿਰ ਉਦੋਂ ਹੀ ਪਤਾ ਲੱਗਿਆ ਜਦ ਉਹਨੂੰ ਬਖਸ਼ਾ ਮਸੰਦ ਕਰਕੇ ਸੰਬੋਧਨ ਕਰਨ ਲੱਗ ਪਏ। ਫਿਰ ਉਹ ਟੈਂਕੀ ਤੋਂ ਡਿੱਗ ਪਿਆ ਜਾਂ ਡੇਗਤਾ, ਵਟਐਵਰ, ਚਲੋ ਗਿਆ। ਇੱਦਾਂ ਦੇ ਬਹੁਤ ਆਉਂਦੇ ਆ। ਅਸੀਂ ਬਹੀਰਾ ਘੱਤ ਕੇ ਸੁਣਨ ਚੱਲ ਪੈਂਦੇ ਹਾਂ ਵਿਚਾਰ ਉਹਨਾਂ ਦੇ। ਸਾਨੂੰ ਬਹੁਤਾ ਤਾਂ ਇਹੀ ਨਹੀਂ ਪਤਾ ਹੁੰਦਾ ਵੀ ਇਹ ਬੰਦਾ ਅਪੁਆਇੰਟ ਕੀਤਾ ਹੋਇਆ ਵੀ ਜਾਂ ਵਾਕਿਆ ਹੀ ਇਹ ਸਾਡੇ ਦੁੱਖ ਦਰਦ ਵੰਡਾਉਣ ਵਾਲਾ ਆ। ਕਿੰਨੇ ਤੁਹਾਡੀ ਭੋਲੇਪਨ ਦਾ ਨਜਾਇਜ਼ ਫਾਇਦਾ ਉਠਾ ਕੇ ਆਪਣੀਆਂ ਝੋਲੀਆਂ ਭਰ ਕੇ ਕਿੱਧਰ ਗਏ, ਕਿੱਧਰ ਗਏ। ਤੁਹਾਨੂੰ ਇਹੀ ਨਹੀਂ ਪਤਾ ਲੱਗਦਾ, 70 ਕਿੰਨੇ ਸਾਲ ਹੋ ਗਏ ਆਜ਼ਾਦੀ ਮਿਲੀ ਨੂੰ, ਇਹੀ ਨਹੀਂ ਪਤਾ ਲੱਗਿਆ ਵੀ ਸਾਡੇ ਹੱਕਾਂ 'ਚ ਕੌਣ ਖੜ੍ਹਿਆ, ਕੌਣ ਨਹੀਂ ਖੜ੍ਹਿਆ। ਆਹ ਪਿੱਛੇ ਜਿਹੇ ਉੱਥੇ ਕਿਸੇ ਦਾ ਟਰੈਕਟਰ ਲੈ ਗਏ ਚੱਕ ਕੇ ਪੁਲਿਸ ਕਰਮਚਾਰੀ, ਉਹਦੇ ਖਿਲਾਫ ਧਰਨਾ ਲਾਣਾ ਸੀਗਾ। ਤੇ ਆਪਣੇ ਸਰਦਾਰ ਬਜ਼ੁਰਗ ਉੱਥੇ ਪਹੁੰਚੇ ਹੋਏ ਪੱਤਰਕਾਰ, ਉਹਨੂੰ ਪੁੱਛ ਰਿਹਾ ਜੀ, ਹਾਂਜੀ ਕਿੱਦਾਂ ਪਹੁੰਚੇ? ਕਹਿੰਦਾ ਜੀ ਧਰਨਾ ਲਾਣ ਆਏ ਆ ਧੱਕੇਸ਼ਾਹੀ ਦੇ ਖਿਲਾਫ। ਉਹ ਕਹਿੰਦਾ ਜੀ ਆਹ ਫਲਾਨਾ ਆਪਣੇ ਇੱਦਾਂ ਦਾ ਕਰਕੇ ਉਹ ਟਰੈਕਟਰ 'ਚ, ਕਹਿੰਦਾ ਸਾਨੂੰ ਨਹੀਂ ਜੀ ਉਸ ਗੱਲ ਦਾ ਪਤਾ, ਸਾਨੂੰ ਤਾਂ ਸੱਦਾ ਆਇਆ ਵੀ ਧਰਨਾ ਲਾਣਾ ਤਾਂ ਅਸੀਂ ਆ ਗਏ ਹਾਂ। ਉਹ ਦੱਸਦਾ, ਕਹਿੰਦਾ ਵੀ ਬਜ਼ੁਰਗੋ, ਉਸੇ ਟਰੈਕਟਰ ਦੇ ਹੱਕ ਵਿੱਚ ਤਾਂ ਤੁਸੀਂ ਧਰਨਾ ਲਾਣ ਆਏ ਆ। ਕਹਿੰਦਾ ਨਹੀਂ ਜੀ, ਇਹ ਨਹੀਂ ਸਾਨੂੰ ਪਤਾ। ਆਹ ਤਾਂ ਸਾਡੀ ਮਾਨਸਿਕਤਾ ਆ, ਪਤਾ ਸਾਨੂੰ ਹੈ ਹੀ ਨਹੀਂ ਕੁਛ ਵੀ।
ਉਹ ਮੈਂ ਇੱਕ ਵਾਰੀ ਆਉਣਾ ਸੀ ਇੱਧਰ ਨੂੰ ਤੇ ਮੈਂ ਸੋਚਿਆ ਚਲੋ ਵੀ ਜਲੰਧਰ ਤੋਂ ਬੱਸ ਫੜ ਲੈਂਦੇ ਹਾਂ ਰੋਡਵੇਜ ਵਾਲੀ। ਲੈ ਜੀ ਐਨ ਉੱਥੇ ਗੱਭੇ ਧਰਨਾ ਲਾਤਾ। ਉਹ ਕਿੱਧਰ ਕਿੱਧਰ ਦੇ ਅਸੀਂ ਰੂਟ ਲੈ ਕੇ ਉਹ ਬੱਸ ਫੜੀ ਦਿੱਲੀ ਆਉਣ ਲਈ। ਔਰ ਉਸ ਬੱਸ ਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਆਪਣੇ ਪਿੰਡਾਂ ਨਾਲ ਸੰਬੰਧਿਤ ਬੰਦੇ ਤੇ ਜਿਹੜੇ ਸਾਰੀ ਬਾਟ ਗਾਲਾਂ ਕੱਢਦੇ ਆਏ ਆ। ਕਿੱਦਾਂ ਕਿੱਦਾਂ ਦੀਆਂ ਗਾਲਾਂ ਕੱਢੀਆਂ, ਕੀ ਕੀ ਬੋਲਿਆ, ਪਰ ਮੈਂ ਉਹਨਾਂ ਦਾ ਦੁੱਖ ਸਮਝਦਾ, ਉਹ ਆਪਣੀ ਜਗ੍ਹਾ ਸਹੀ ਸੀਗੇ। ਇਹ ਥੋੜ੍ਹਾ ਤੁਸੀਂ ਕਿਤੇ ਵੀ ਯਾਰ ਧਰਨਾ ਲਾ ਕੇ ਬਹਿ ਜਾਓ। ਹੁਣ ਦਿੱਲੀ ਧਰਨਾ ਲੱਗਿਆ, ਉੱਥੇ ਆਵਾਜਾਈ ਥੋੜ੍ਹਾ ਕੋਈ ਪ੍ਰਭਾਵਿਤ ਹੋਈ ਆ। ਜਿੱਥੇ ਦਿਲ ਕਰਦਾ ਧਰਨੇ ਲੱਗੇ, ਸੋਚ ਹੀ ਹੈ ਨਹੀਂ ਆਪਣੀ। ਫਿਰ ਵਿਕਣ ਲੱਗੇ ਮਿੰਟ ਮਾਰਦੇ ਆ। ਬਸ ਕੋਈ ਸਹੀ ਮੁੱਲ ਦੇ ਦੇਵੇ, ਹੋ ਜਾਂਦੇ ਵਿਕ ਕੇ। ਕਿੰਨਾ ਕੁ ਸਾਹਮਣੇ ਆਇਆ, ਆ ਰਿਹਾ ਆ। ਲੋਕ ਪਿੰਡਾਂ ਦੇ ਭੋਲੇ ਭਾਲੇ ਆ, ਝੱਟ ਗੱਲਾਂ ਮੰਨ ਜਾਂਦੇ ਆ। ਹੁਣ ਦੱਸ ਦਿਓ ਜੀ ਫਲਾਨੀ ਜਗ੍ਹਾ ਆ ਰਹੇ ਜੀ, ਫਲਾਨੇ ਬਾਪੂ ਜੀ ਆ ਰਹੇ, ਉਹਨਾਂ ਦੇ ਵਿਚਾਰ ਸੁਣਨ ਜਾਣਾ। ਇਹਨੂੰ ਵੀ ਦੇਖ ਲਿਆ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਪਾਰਟੀ ਦੇਖ ਲਈ, ਹੁਣ ਅਸੀਂ ਇਸ ਨਵਾਂ ਬਦਲਾਅ ਲੈ ਕੇ ਆਉਣਾ। ਬੈਂਗਣ ਬਦਲਾਅ ਆਣੇ ਆ। ਆਪ ਤਾਂ ਪਹਿਲਾਂ ਬਦਲ ਲਓ। ਆਪ ਅਸੀਂ ਬਦਲਣਾ ਨਹੀਂ, ਬਸ ਬਦਲਾਅ ਲਿਆਈ ਜਾਈਏ। ਘਰ ਦਾ ਕੂੜਾ ਅਸੀਂ ਕੱਢ ਕੇ ਸੜਕਾਂ ਸਿੱਟਣ ਵਾਲੇ ਲੋਕ ਬਦਲਾਅ ਦੀਆਂ ਗੱਲਾਂ ਕਰਦੇ ਆ। ਕਿੰਨੇ ਬੰਦੇ ਦੇਖ ਲਏ ਅੱਜ ਤੱਕ, ਧਰਮੀ ਵੀ ਪੂਰੇ ਆ, ਕੋਈ ਸੁਭਾਅ 'ਚ ਨਹੀਂ ਤਬਦੀਲੀ ਆਈ, ਕੋਈ ਬੋਲਬਾਣੀ 'ਚ ਨਹੀਂ ਤਬਦੀਲੀ ਆਈ, ਕੋਈ ਵਿਚਾਰਾਂ 'ਚ ਤਬਦੀਲੀ ਨਹੀਂ ਆਈ। ਕਿੱਥੋਂ ਬਦਲਾਅ ਲਿਆ ਲਵਾਂਗਾ ਅਸੀਂ? ਆਪਣੇ ਆਪ ਨੂੰ ਬਦਲਣਾ ਪੈਣਾ, ਫਿਰ ਸਮਾਜ ਬਦਲਣਾ। ਸ਼ੁਕਰਾਨਾ ਕਦੇ ਕਿਸੇ ਦਾ ਕਰਨਾ ਹੀ ਨਹੀਂ, ਹਮੇਸ਼ਾ ਸ਼ਿਕਵੇ ਚੱਲੀ ਜਾਣੇ ਆ, ਉਹ ਫਲਾਨਾ ਇੱਦਾਂ ਕਰਤਾ ਜੀ, ਉੱਦਾਂ ਕਰਤਾ। ਉੱਥੇ ਮੈਨੂੰ ਲੱਗਦਾ ਕੈਪਟਨ ਸਰਕਾਰ ਨੇ ਬੱਸਾਂ ਦੇ ਕਿਰਾਏ ਮਾਫ ਕਰਤੇ ਸੀਗੇ। ਉਹ ਕਹਿੰਦੀਆਂ ਕਹਾਂਦੀਆਂ ਅਫੋਰਡੇਬਿਲਟੀ ਵਾਲੀ, ਜਿਹਨਾਂ ਦੇ ਘਰ 'ਚ ਕਾਰਾਂ ਖੜੀਆਂ, ਉਹ ਫ੍ਰੀ ਦੀ ਬੱਸਾਂ ਵਿੱਚ ਕਿੱਦਾਂ ਲਟਕ ਰਹੀਆਂ, ਧੱਕਾ ਮੁੱਕੀ, ਉੱਥੇ ਕਿਆ ਕੁਛ ਵਾਪਰ ਰਿਹਾ। ਉਹ ਲੰਗਰ ਲਾਉਣ ਵਾਲੀ ਕੌਮ, ਉਹ ਜਦੋਂ ਐਮਰਜੈਂਸੀ ਲੱਗੀ ਸੀ, ਆਪਣਾ ਸੋਨਾ ਦਾਨ ਕਰਨ ਵਾਲੀ ਕੌਮ, 2.5 ਕੁਆਂਟਲ ਸੋਨਾ ਪੰਜਾਬ 'ਚੋਂ ਦਾਨ ਹੋਇਆ ਸੀਗਾ। ਉਹ ਕੌਮ ਉਹ ਫ੍ਰੀ ਦੀਆਂ ਬੱਸਾਂ ਲਈ ਲੜ ਰਹੀ ਆ, ਮਰ ਰਹੀ ਆ, ਲਟਕਦੀਆਂ ਜਾ ਰਹੀਆਂ ਬੁੜੀਆਂ। ਉਹ ਕਿੱਦਾਂ ਜਦੋਂ ਬੱਸ ਆਉਂਦੀ ਆ, ਮੈਂ ਤਾਂ ਹੈਰਾਨ ਰਹਿ ਗਿਆ ਦੇਖ ਕੇ ਵੀ ਯਾਰ ਉਹ ਇੰਨੀ ਗਰੀਬੀ ਆ ਇੱਥੇ ਵੀ 40-40 ਰੁਪਈਏ, 20-20 ਰੁਪਏ ਦੀ ਟਿਕਟ ਅਫੋਰਡ ਨਹੀਂ ਹੋ ਰਹੀਆਂ। ਸੋਚਣ ਵਾਲੀ ਗੱਲ ਆ ਯਾਰ, ਕੋਈ ਮਾੜੀ ਮੋਟੀ ਸ਼ਰਮ ਕਰੀਏ ਆਪਾਂ। ਫ੍ਰੀ ਦੀਆਂ ਚੀਜ਼ਾਂ, ਫ੍ਰੀ ਦੀਆਂ ਚੀਜ਼ਾਂ, ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਫ੍ਰੀ 'ਚ ਚੀਜ਼ਾਂ ਦੇਣੀਆਂ ਨਾ, ਉਹ ਤੁਹਾਡੇ ਕੋਲੋਂ ਲੈਣੀਆਂ ਉਹਨਾਂ ਨੇ। ਫਿਰ ਪਿੱਟਦੇ ਕਾਹਦੇ ਆ ਵੀ ਆਹ ਕੰਮ ਨਹੀਂ ਹੁੰਦੇ। ਆਪ ਤੁਸੀਂ ਕੋਈ ਵੀ ਤੁਹਾਨੂੰ ਕੁਛ ਵੀ ਦੇਈ ਜਾਵੇ, ਫੜ ਲੈਣਾ।
ਪਿੰਡਾਂ ਤੋਂ ਗੱਲ ਸ਼ੁਰੂ ਹੋ ਜਾਂਦੀ ਹੈ ਸਿਆਸਤ। ਕਹਿੰਦੇ ਕਹਾਂ ਦੇ ਬੰਦੇ ਆਪਣੇ ਆਪ ਨੂੰ, ਜਾਣੀ ਜਿਹੜੇ ਕਹਿੰਦੇ ਸੀ ਬਹੁਤ ਮਹਾਨ ਆ, ਸ਼ਰਾਬ ਦੀਆਂ ਬੋਤਲਾਂ ਦੇ ਕੇ, ਪੈਸੇ ਦੇ ਕੇ ਪਿੰਡਾਂ 'ਚ ਵੋਟਾਂ ਖਰੀਦਦੇ ਆ। ਤੇ ਫਿਰ ਲੋਕੀ ਕਹਿੰਦੇ ਜਿਹਨੇ ਕੀਤਾ ਕੱਖ ਨਹੀਂ, ਕਰਨਾ ਕੀ ਆ ਭਾਈ? ਤਾਂ ਤੁਸੀਂ ਕਿਹੜਾ ਵੋਟਾਂ ਹੱਕ ਸੱਚ ਦੀਆਂ ਪਾਈਆਂ, ਬੰਦਾ ਦੇਖ ਕੇ ਪਾਈਆਂ? ਵੋਟ ਪਾਓ, ਵਿਚਾਰਾਂ ਨੂੰ ਪਾਓ, ਬੰਦਾ ਦੇਖ ਕੇ ਵੋਟ ਕਦੇ ਨਾ ਪਾਓ। ਦੇਖੋ ਤੁਹਾਨੂੰ ਵੀ ਇਹ ਬੰਦਾ ਪਿੰਡ ਦੀ ਤਰੱਕੀ ਕਰਾ ਸਕਦਾ ਜਾਂ ਨਹੀਂ। ਨਹੀਂ ਕਰਾ ਸਕਦਾ, ਡਜ਼ਨਟ ਮੈਟਰ, ਚਾਹੇ ਤੁਹਾਡਾ ਆਪਣਾ ਖਾਸ ਆ। ਤੁਹਾਨੂੰ ਲੱਗਦਾ ਵੀ ਇਹ ਬੰਦਾ ਆਪਣੀ ਪਾਰਟੀ ਦਾ ਤਾਂ ਨਹੀਂ ਹੈਗਾ ਜਾਂ ਸਾਡੇ ਨਾਲ ਇਹਦੀ ਬੋਲਬਾਲ ਨਹੀਂ, ਪਰ ਬੰਦਾ ਚੰਗਾ, ਬੰਦੇ ਦੇ ਵਿਚਾਰ ਅਗਾਂਹ ਵਧੂ ਆ, ਉਹਨੂੰ ਵੋਟ ਪਾਓ ਜਿਹੜਾ ਤੁਹਾਡੇ ਇਲਾਕੇ ਦੀ, ਤੁਹਾਡੇ ਪਿੰਡ ਦੀ ਤਰੱਕੀ ਕਰਾਵੇ। ਬਸ ਅਸੀਂ ਬੰਦੇ ਨਾਲ ਜੁੜੇ ਹੋਏ ਬੰਦੇ ਆ ਅਸੀਂ, ਹੈ ਹੀ ਨਹੀਂ ਕੋਈ ਸੋਚ ਵਿਚਾਰ, ਹੈ ਹੀ ਨਹੀਂ ਕੁਛ ਵੀ। ਨਾ ਜੀ, ਬਸ ਪਹਿਲਾਂ ਤੋਂ ਇੱਧਰ ਹੀ ਆ, ਬਸ ਇੱਧਰ ਹੀ ਜਾਣਾ। ਫਿਰ ਭਾਲਦੇ ਆ ਤਰੱਕੀਆਂ, ਫਿਰ ਕਹਿੰਦੇ ਸਾਡਾ ਕੁਛ ਕੌਮ ਦਾ ਬਣ ਨਹੀਂ ਰਿਹਾ। ਬਣਨਾ ਬੁਣਨਾ ਕੀ ਆ ਭਾਈ, ਇੱਦਾਂ ਹੀ ਚੱਲੀ ਚੁੱਲੀ ਜਾਣਾ ਜਿੰਨਾ ਚਿਰ ਅਸੀਂ ਖੁਦ ਨਹੀਂ ਸੁਧਰਦੇ। ਇਹਨਾਂ ਮੁਲਕਾਂ 'ਚ ਅਸੀਂ ਆਏ ਤੇ ਚੰਗੇ ਭਵਿੱਖ ਲਈ, ਅਸੀਂ ਇੱਥੇ ਵੀ ਗੰਦ ਨਾਲੇ ਲੈ ਕੇ ਆ ਗਏ। ਇੱਥੇ ਵੀ ਜੇ ਕੋਈ ਖੜਦਾ ਆਪਣਾ ਜੀ, ਇਹਨੂੰ ਵੋਟ ਪਾਣੀ ਆ, ਆਹ ਫਲਾਨਾ ਮੇਅਰ ਖੜ੍ਹਿਆ ਜੀ ਆਪਣਾ, ਇਹਨੂੰ ਵੋਟ ਪਾਉਣੀ ਆ। ਉਹ ਭਰਾਵੋ, ਇਹਨਾਂ ਤੋਂ ਤਾਂ ਸਾਲਿਆਂ ਤੋਂ ਡਰਦਿਆਂ ਤੋਂ ਅਸੀਂ ਇੱਥੇ ਆਏ ਆ ਦੁਖੀ ਹੋ ਕੇ। ਇੱਥੇ ਵੀ ਗੰਦ ਮਗਰੀ ਆ ਗਿਆ, ਇੱਥੇ ਵੀ ਉਹੀ ਕੁਝ ਚੱਲ ਪਿਆ। ਕਿੰਨੀ ਮਹਿੰਗੀਆਂ ਕਰਤੀਆਂ ਇਲੈਕਸ਼ਨਾਂ ਅਸੀਂ ਲੋਕਾਂ ਨੇ ਇੱਥੇ ਆ ਕੇ, ਸਾਰਾ ਸਿਸਟਮ ਮੈਸ ਕਰਤਾ। ਡਰਾਈਵਰੀ 'ਚ ਵੜੇ, ਸਤਿਆਨਾਸ਼। ਫਿਰ ਰੀਅਲ ਅਸਟੇਟ ਵਿੱਚ ਆਏ, ਸਤਿਆਨਾਸ਼। ਇੰਸ਼ੋਰੈਂਸਾਂ 'ਚ ਗਏ, ਸਤਿਆਨਾਸ਼। ਜਿਹੜੇ ਵੀ ਫੀਲਡ ਵਿੱਚ ਗਏ ਆ ਨਾ, ਬਸ ਉਹ ਰਸਤਾ ਬੰਦ ਕਰਾ ਖੜ੍ਹਿਆ, ਤਹਿਸ ਨਹਿਸ ਕਰਤਾ। ਕਿਤੇ ਵੀ ਨਵੇਂ ਘਰ ਬਣੇ ਆ, ਲਾਈਨਾਂ ਲੱਗ ਲੱਗ ਕੇ ਬੁੱਕ ਕਰਾ ਕੇ ਹੁਣ ਭੁੱਬੀ ਰੋਂਦੇ ਆ। ਹੈ ਹੀ ਨਹੀਂ ਯਾਰ ਸਾਡਾ ਕੋਈ ਦੀਨ ਧਰਮ, ਹੈ ਹੀ ਨਹੀਂ। ਆਹ ਹੁਣ ਦੀਵਾਲੀ ਆ ਮੂਹਰੇ ਆਣੇ ਵਾਲੀ, ਜਾਂ ਪਿਛਲੀਆਂ ਵੀ ਲੰਘੀਆਂ, ਚੱਲਣ ਦੇ ਜੀ ਮਠਿਆਈਆਂ ਦੇ ਆਪਣੇ ਇੱਥੇ ਅਨਾਉਂਸਮੈਂਟਾਂ, ਸਾਰੀ ਮਠਿਆਈ ਇੰਡੀਆ ਤੋਂ ਆਉਂਦੀ ਆ, ਜਿਹੜੀ 6-6, 7-7 ਡਾਲਰ ਨੂੰ ਪਾਉਂਡ ਮਿਲਣੀ ਆ। ਜਿਹੜੀ ਇੱਥੇ ਅਗਲੇ ਨੇ ਮਠਿਆਈ ਬਣਾ ਕੇ ਦੇਖਣੀ ਆ, ਘੱਟੋ ਘੱਟ 12-15 ਡਾਲਰ ਨੂੰ ਪਾਉਂਡ ਮਿਲਣੀ ਆ। ਉਹ ਵਧੀਆ ਜੇ ਖਾਣੀ ਤਾਂ ਉਹ ਖਾ ਲਓ, ਚੰਗੀ ਚੀਜ਼ ਦੀ ਸਪੋਰਟ ਹੋ ਜੂਗੀ ਔਰ ਤਾਜ਼ੀ ਮਠਿਆਈ ਦਾ ਇੱਥੇ ਬਣੀ ਦਾ ਸਵਾਦ ਦਾ ਵੀ ਫਰਕ ਵਾ। ਦੇ ਤੇਰੇ ਦੇ ਜੇ ਰੇਡੀਓ ਵਾਲੇ ਇੱਥੇ ਅੱਧਾ ਜੀ ਆਹ ਮੇਲਾ, ਵਾਹ ਮੇਲਾ, ਜੇ ਵੋ, ਵਿੱਚ ਹੀ ਫਿਰ ਸਮਝ ਨਹੀਂ ਲੱਗਦੀ ਕੁਛ ਵੀ ਕਿਹੜੇ ਕਿਹੜੇ ਪਾਸੇ ਨੂੰ ਚੱਲੇ ਹੋਏ ਆ ਅਸੀਂ। ਹਲੇ ਜਿਹੜੇ ਚਲੋ ਇੱਥੇ ਬੰਦੇ ਕੁਛ ਪਰਿਵਾਰ ਵਾ ਵੀ ਜਿਨ੍ਹਾਂ ਨੂੰ 15, 20-20 ਸਾਲ ਹੋ ਗਏ, ਜਿਨ੍ਹਾਂ ਦਾ ਪਿੱਛੇ ਪੰਜਾਬ 'ਚ ਕੋਈ ਹੈ ਨਹੀਂ, ਜਾਂ ਵੈਸੇ ਨਹੀਂ ਜਾਣਾ ਚਾਹੁੰਦੇ ਜਾਂ ਜਾ ਨਹੀਂ ਸਕਦੇ, ਉਹ ਬੰਦੇ ਚਲੋ ਠੀਕ ਹੈ, ਇੱਥੇ ਕਿਤੇ ਮੰਜੇ ਵਾਲਾ ਕੋਈ ਰੈਸਟੋਰੈਂਟ, ਉੱਥੇ ਜਾ ਕੇ ਕਹਿਣ ਵੀ ਆਹ ਤਾਂ ਵੀ ਉਹੀ ਨਜ਼ਾਰਾ ਆ ਗਿਆ ਜਿਹੜਾ 20 ਸਾਲ, 40 ਸਾਲ ਪਹਿਲਾਂ ਪਿੰਡ 'ਚ ਹੁੰਦਾ ਸੀਗਾ। ਉਹ ਇੱਥੇ ਕਈ ਹਫ਼ਤਾ ਪਹਿਲਾਂ ਹਲੇ ਆਉਂਦੇ ਆ, ਸਟੂਡੈਂਟ ਹੋ ਗਏ, ਕਈ ਵਿਜ਼ਟਰ ਹੋ ਗਏ, ਮੰਜਿਆਂ ਤੇ ਬੈਠ ਕੇ ਫੋਟੋ ਪਾਉਗੇ ਫੇਸਬੁੱਕ ਤੇ, ਆਹ ਇੰਡੀਆ ਵਾਲੀ ਫੀਲਿੰਗ। ਉਹ ਸਾਲੇ ਤੁਸੀਂ ਕਿਹੜੀ ਫੀਲਿੰਗ ਦੇ ਮਾਰੇ ਹੋਏ?
ਜੇ ਤੁਹਾਨੂੰ ਰੱਬ ਨੇ ਟੇਬਲ ਬਖਸ਼ ਤੇ ਕੁਰਸੀਆਂ ਬਖਸ਼ੀਆਂ, ਬੰਦੇ ਬਣ ਕੇ ਉਹਨਾਂ ਤੇ ਬੈਠ ਕੇ ਖਾ ਪੀ ਲਓ। ਰੇਹੜੀ ਤੇ ਖੜ੍ਹ ਕੇ ਕੈਨੇਡਾ 'ਚ ਗੋਲ ਗੱਪੇ ਖਾਣ ਦਾ ਵੱਖਰਾ ਮਜ਼ਾ। ਲੈ ਦੱਸੋ ਜੀ, ਆਹ ਤਾਂ ਸਾਡੀ ਸੋਚ ਚੱਕੀ ਫਿਰਦੇ ਅਸੀਂ। ਸ਼ੁਕਰ ਕਰੋ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਹੜੀਆਂ ਇੱਥੇ ਹੈਗੀਆਂ, ਜਿਨ੍ਹਾਂ ਨੇ ਤੁਹਾਨੂੰ ਜਿੱਦਾਂ ਕਹ ਲਓ ਵੀ ਰੋਟੀ ਪਾਣੀ ਦਿੰਦੇ ਆ, ਤੁਹਾਨੂੰ ਬਚਾਇਆ ਹੋਇਆ। ਨਹੀਂ ਨਾਨੀ ਜਾਣੀ ਤੀ ਯਾਦ ਆ, ਜਿਹੋ ਜਿਹੀ ਇੱਥੇ ਮਹਿੰਗਾਈ, ਜਿਹੋ ਜਿਹੇ ਹਾਲਾਤ ਹੋਏ ਹੋਏ ਆ। ਕੁਛ ਥੋੜ੍ਹੀ ਜਿਹੀ ਆਪਣੀ ਸੋਚ ਨੂੰ ਬਦਲੀਏ। ਜਿੱਥੇ ਵੀ ਆਪਾਂ ਕਿਸੇ ਵੀ ਸਮਾਗਮ ਵਿੱਚ, ਕਿਸੇ ਮੁਹਿੰਮ ਵਿੱਚ ਜਾਣਾ ਨਾ, ਖਾਸ ਕਰਕੇ ਜਿੱਥੇ ਭੜਕਾਊ ਭਾਸ਼ਣ ਹੁੰਦੇ ਆ, ਉੱਥੇ ਜਾਣਾ ਪਹਿਲਾਂ ਪਤਾ ਕਰ ਲਓ ਇਹ ਬੰਦਾ ਕਿਹੜੇ ਮਕਸਦ ਲਈ ਆਇਆ, ਤੁਹਾਡੇ ਭਲੇ ਲਈ ਆਇਆ ਕਿ ਉਹ ਆਪਣੇ ਭਲੇ ਲਈ ਆਇਆ। ਐਵੇਂ ਨਾ ਆਪਣਾ ਰੈਕੋਰਡ ਬੈਡ ਕਰਾ ਲਿਆ ਕਰੋ। ਇੱਥੇ ਕਿੰਨੇ ਬੰਦੇ ਲੜਾਈਆਂ ਝਗੜੇ ਦੇ ਵਿੱਚ ਨਾਅਰੇ ਲਾ ਕੇ ਪੁੱਠੇ ਸਿੱਧੇ ਡੈਪੂਟੇਸ਼ਨਾਂ ਲਵਾਈ ਬੈਠੇ ਆ। ਕਈਆਂ ਦੇ OCIਆਂ ਖਤਮ ਹੋ ਗਈਆਂ, ਹੁਣ ਪਿੱਟਦੇ ਫਿਰਦੇ ਆ। ਸੰਭਲ ਕੇ ਰਹੀਏ, ਸੁਧਰ ਕੇ ਰਹੀਏ, ਆਪਣਾ ਅਕਸ ਸੁਧਾਰੀਏ ਤਾਂ ਕਿ ਆਪਣਾ ਅੱਗਾ ਸੁਧਰ ਸਕੇ। ਇਹਨਾਂ ਮੁਲਕਾਂ ਵਿੱਚ ਆਏ ਆ, ਇਹਨਾਂ ਮੁਲਕਾਂ ਦੇ ਨਿਯਮਾਂ ਨੂੰ, ਇਹਨਾਂ ਮੁਲਕਾਂ ਦੇ ਵਿੱਚ ਕਾਨੂੰਨ ਸੀ, ਇਸ ਕਰਕੇ ਅਸੀਂ ਇੱਥੇ ਆਏ ਆ। ਥੋੜ੍ਹੀ ਜਿਹੀ ਬਹੁਤੀ ਕਾਨੂੰਨਾਂ ਦੀ ਪਾਲਣਾ ਕਰੀਏ, ਨਾ ਕਿ ਇਹਨਾਂ ਮੁਲਕਾਂ ਨੂੰ ਅਸੀਂ ਆਪਣੇ ਵਾਲਾ ਮੁਲਕ ਬਣਾ ਲਈਏ। ਫਿਰ ਅੱਗੇ ਕਿੱਥੇ ਜਾਵਾਂਗੇ? ਇਹਨਾਂ ਗੱਲਾਂ ਨੂੰ ਸੋਚੀਏ, ਵਿਚਾਰੀਏ। ਠੀਕ ਆ, ਮੇਰਾ ਮਕਸਦ ਇਹ ਨਹੀਂ ਵੀ ਆਪਣੇ ਬੰਦਿਆਂ ਨੂੰ ਵੋਟਾਂ ਨਹੀਂ ਪਾਉਣੀਆਂ ਚਾਹੀਦੀਆਂ। ਆਪਣੇ ਬੰਦੇ ਨੂੰ ਵੋਟਾਂ ਪਾਓ, ਦੇਖੋ ਵੀ ਇਹ ਬੰਦੇ ਦੇ ਕੰਮ ਕਿਹੋ ਜਿਹੇ ਆ, ਜਾਂ ਪਹਿਲਾਂ ਇਹਨੇ ਕੁਛ ਕੀਤੇ ਹੋਆ ਕਮਿਊਨਿਟੀ ਵਾਸਤੇ ਜਾਂ ਨਹੀਂ ਕੀਤੇ ਹੋਏ। ਬਹੁਤ ਬੰਦੇ ਆਪਣੇ ਤਰੱਕੀ ਕਰਦੇ ਆ। ਇੱਕ ਪਿੱਛੇ ਜਿਹੇ ਪ੍ਰਧਾਨ ਮੰਤਰੀ ਦੇ ਅਹੁਦੇ ਦਾ ਹੱਕਦਾਰ ਸੀ, ਕਿੱਧਰ ਗਿਆ? ਬੇੜਾ ਬਿਠਾਲ ਕੇ ਸਾਰੀ ਉਹ ਜਿਹੜੀ ਪਾਰਟੀ ਸੀਗੀ। ਬਸ ਅਸੀਂ ਆਪਣਾ ਦੇਖ ਕੇ ਚੱਕ ਲੈਂਦੇ ਹਾਂ ਜੀ, ਆਪਣਾ, ਆਪਣਾ, ਆਪਣਾ। ਅਸਲ ਵਿੱਚ ਭਾਈ ਗੁਲਾਮੀ ਗੋਰਿਆਂ ਦੀ ਚੰਗੀ ਆ। ਮੈਂ ਤਾਂ ਸੌ ਨਾਲ ਦੀ ਇੱਕੋ ਗੱਲ ਕਹਿਣਾ ਹੁੰਦਾ, ਜਿਸ ਕੰਪਨੀ 'ਚ ਗੋਰਾ ਸੁਪਰਵਾਈਜ਼ਰ ਵਾ, ਜਿੱਥੇ ਤੁਹਾਡਾ ਗੋਰਾ ਮੇਅਰ ਆ, ਤੁਹਾਨੂੰ ਸਾਰੇ ਰਾਈਟ ਮਿਲੂਗੇ। ਜਿੱਥੇ ਆਪਣਾ ਉੱਥੇ ਸਿਫਾਰਸ਼ਾਂ ਚੱਲਣ ਲੱਗ ਪੈਂਦੀਆਂ, ਉਹੀ ਕੰਮ ਚੱਲ ਪੈਂਦੇ ਇੰਡੀਆ ਵਾਲੇ। ਇੱਥੇ ਬੜੇ ਅਸੀਂ ਦੇਖੇ ਸੁਣੇ ਆ, ਪੈਸੇ ਲੈ ਲੈ ਬੇਸਮੈਂਟ ਲੀਗਲ ਕਰਦੇ, ਬਹੁਤ ਕੁਝ ਚੱਲਦਾ ਔਰ ਚੱਲੀ ਜਾਣਾ। ਬਚੀਏ, ਸੁਧਰੀਏ, ਸੰਭਲੀਏ। ਜਿਹੜਾ ਆਪਣਾ ਨਜ਼ਰੀਆ, ਕਸਵੱਟੀ ਜਿਹੜੀ ਆ, ਉਹ 'ਤੇ ਆਪਾਂ ਸੋਚੀਏ ਵੀ ਹਾਂ ਵੀ ਸਹੀ ਕੀ ਆ, ਗਲਤ ਕੀ ਆ, ਫਿਰ ਸਪੋਰਟ ਪ੍ਰਮੋਟ ਕਰੀਏ ਕਿਸੇ ਨੂੰ। ਵੀਡੀਓ ਵੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਦੀਪੇ ਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ ਜੀ।